SBI bank ਦੇ ਨਾਲ ਲੱਖਾਂ ਰੁਪਏ ਦੀ ਠੱਗੀ ਹੋਈ ਹੈ ਔਰ ਪੁਲਿਸ ਦੇ ਵੱਲੋਂ ਇਸ ਮਾਮਲੇ ਸੰਬੰਧੀ ਇੱਕ ਪਰਚਾ ਦਰਜ ਕੀਤਾ ਗਿਆ। ਫਿਰੋਜ਼ਪੁਰ ਦੇ ਵਿੱਚ ਇੱਕ ਧੋਖਾਧੜੀ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਸਟੇਟ ਬੈਂਕ ਆਫ ਇੰਡੀਆ ਦੇ ਨਾਲ 46,85,000 ਰੁਪਏ ਦੀ ਠੱਗੀ ਕੀਤੀ ਗਈ ਹੈ। ਇਸ ਸੰਬੰਧੀ ਫਿਰੋਜ਼ਪੁਰ ਦੇ ਥਾਣਾ ਸਿਟੀ ਦੀ ਪੁਲਿਸ ਦੇ ਵੱਲੋਂ ਕੇਸ ਦਰਜ ਕੀਤਾ ਗਿਆ। ਥਾਣਾ ਸਿਟੀ ਦੇ SHO ਨੇ ਦੱਸਿਆ ਕਿ ਮਾਮਲਾ ਇੱਛੇਵਾਲ ਰੋਡ ਤੇ ਸਥਿਤ SBI branch ਦੇ ਨਾਲ ਜੁੜਿਆ ਹੋਇਆ। ਉਹਨਾਂ ਦੱਸਿਆ ਕਿ ਬੈਂਕ ਮੈਨੇਜਰ ਦੇ ਵੱਲੋਂ ਪੁਲਿਸ ਨੂੰ ਬਿਆਨ ਦਿੱਤੇ ਗਏ, ਜਿਨ੍ਹਾਂ ਦੇ ਵਿੱਚ ਦੱਸਿਆ ਗਿਆ ਕਿ ਸੁਨੀਤਾ ਦੇਵੀ, ਜੋ ਕਿ ਹਰਿਆਣਾ ਦੇ ਕੈਥਲ ਜ਼ਿਲ੍ਹੇ ਦੀ ਰਹਿਣ ਵਾਲੀ ਹੈ, ਉਸ ਨੇ ਜਾਅਲੀ ਦਸਤਾਵੇਜ਼ ਦਿਖਾ ਕੇ ਬੈਂਕ ਤੋਂ ਲੋਨ ਲਿਆ। ਸੁਨੀਤਾ ਨੇ ਲੋਨ ਹਾਸਲ ਕਰਨ ਦੇ ਲਈ ਨਕਲੀ ਦਸਤਾਵੇਜ਼, ਫਰਜ਼ੀ I card ਅਤੇ ਹੋਰ ਦਸਤਾਵੇਜ਼ ਦਿਖਾ ਦਿੱਤੇ। ਇਹਨਾਂ ਦਸਤਾਵੇਜ਼ਾਂ ਨੂੰ ਆਧਾਰ ਬਣਾ ਕੇ ਬੈਂਕ ਦੇ ਵੱਲੋਂ ਲੋਨ ਦਿੱਤਾ ਗਿਆ। ਪੁਲਿਸ ਦੇ ਅਨੁਸਾਰ ਇਹ ਲੋਨ ਕਿਸੇ ਰਿਹਾਇਸ਼ੀ ਜਾਇਦਾਦ ਜਾਂ ਕੰਮਕਾਜ ਦੇ ਲਈ ਲਿਆ ਗਿਆ ਸੀ, ਪਰ ਜਾਂਚ ਦੇ ਦੌਰਾਨ ਇਹ ਸਾਹਮਣੇ ਆਇਆ ਕਿ ਨਾ ਤਾਂ ਜਾਇਦਾਦ ਅਸਲੀ ਸੀ, ਨਾ ਹੀ ID ਪਛਾਣ ਪੱਤਰ। ਪੁਲਿਸ ਨੇ IPC ਦੀ ਧਾਰਾਵਾਂ ਅਧੀਨ ਕੇਸ ਦਰਜ ਕਰਕੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਪੁਲਿਸ ਨੂੰ ਇਹ ਵੀ ਸ਼ੱਕ ਹੈ ਕਿ ਇਸ ਘਟਨਾ ਦੇ ਵਿੱਚ ਹੋਰ ਲੋਕ ਵੀ ਸ਼ਾਮਲ ਨੇ, ਜੋ ਕਿ ਸੁਨੀਤਾ ਦੇ ਨਾਲ ਮਿਲ ਕੇ ਇਹ ਸਾਰੀ ਯੋਜਨਾ ਬਣਾਉਣ ਅਤੇ ਅਮਲ ਦੇ ਵਿੱਚ ਲਿਆਉਣ ਦੇ ਲਈ ਜ਼ਿੰਮੇਵਾਰ ਨੇ। ਮੌਜੂਦਾ ਸਮੇਂ ਦੇ ਵਿੱਚ ਬੈਂਕ ਦੇ ਨਾਲ ਹੋ ਰਹੀਆਂ ਧੋਖਾਧੜੀਆਂ ਚਰਚਾ ਦਾ ਵਿਸ਼ਾ ਬਣਦੀਆਂ ਨੇ। ਸੋ ਹੁਣ ਦੇਖਣਾ ਹੋਵੇਗਾ ਕਿ ਇਸ ਸ਼ਖਸ, ਜੋ ਕਿ ਸੁਨੀਤਾ ਰਾਣੀ ਬਣ ਕੇ ਆਈ ਸੀ, ਇਸ ਤੇ ਕਦੋਂ ਕਾਰਵਾਈ ਹੋਵੇਗੀ, ਕਦੋਂ ਤੱਕ ਇਸ ਨੂੰ ਹਿਰਾਸਤ ਵਿੱਚ ਲਿਆ ਜਾਵੇਗਾ।
ਟੋਟਲ ਅਮਾਉਂਟ ਇਹ ਹੈਗੀ 46,85,000। ਇਹ SBI bank ਵਿੱਚ ਜਿਹੜੇ ਕੋਈ ਬਾਹਰਲੀ ਸਟੇਟ ਦੇ ਪੰਜ ਜਾਣੇ ਨੇ ਦੋਸ਼ੀ, ਜਿਨ੍ਹਾਂ ਨੇ ਜਾਅਲੀ ਡਾਕੂਮੈਂਟ ਲਾ ਕੇ ਉਹਨਾਂ ਤੋਂ ਲੋਨ ਲਏ ਔਰ ਬਾਅਦ ਵਿੱਚ ਜਦੋਂ ਬੈਂਕ ਅਥਾਰਟੀ ਨੂੰ ਪਤਾ ਲੱਗਾ, ਉਹਨਾਂ ਨੇ ਕੋਰਟ ਰਾਹੀਂ ਸਾਡੇ ਕੋਲ ਲਿਖਤੀ ਕੰਪਲੇਂਟਾਂ ਆ ਚੁੱਕੀਆਂ ਨੇ, ਜਿਹਦੇ ਰਿਗਾਰਡਿੰਗ ਕੱਲ੍ਹ ਪੰਜ ਪਰਚੇ ਦਰਜ ਹੋਏ ਅਲੱਗ-ਅਲੱਗ ਪਰਸਨਸ ਤੇ।
ਸਰ, ਟੋਟਲ
ਇਹ ਟੋਟਲ ਅਮਾਉਂਟ ਜੀ 46 ਲੱਖ ਤੇ 85 ਹਜ਼ਾਰ ਹੈ।
ਤੇ ਸਰ, ਇਹ ਕਿਵੇਂ ਠੱਗੀ ਕਿਵੇਂ ਮਾਰੀ ਸਰ, ਕਿਵੇਂ ਧੋਖਾਧੜੀ ਕਿਵੇਂ ਹੋਈ ਬੈਂਕ
ਇਹਨਾਂ ਨੇ ਜੀ ਜਾਅਲੀ ਦਸਤਾਵੇਜ਼ ਬਣਾ ਕੇ ਔਰ ਬੈਂਕ ਤੋਂ ਲੋਨ ਲਏ ਹੈ। ਉਹ ਜਦੋਂ ਬਾਅਦ ਵਿੱਚ ਹਾਇਰ ਅਥਾਰਟੀ ਨੂੰ ਪਤਾ ਲੱਗਾ, ਉਹਨਾਂ ਨੇ ਪ੍ਰੋਪਰ ਇਹਨੂੰ ਇੰਟੈਂਸਿਵ ਡੂੰਘਾਈ ਨਾਲ ਵੇਖਿਆ, ਉਹ ਸਾਰੇ ਦਸਤਾਵੇਜ਼ ਇਹਨਾਂ ਦੇ ਜਾਅਲੀ ਨਿਕਲੇ। ਫਿਰ ਉਹਨਾਂ ਨੇ ਕੋਰਟ 'ਚ ਅਪਰੋਚ ਕੀਤੀ। ਸੋ ਜੱਜ ਸਾਹਿਬ ਵੱਲੋਂ ਲਿਖਤੀ ਸਾਨੂੰ ਆਰਡਰ ਆਏ ਹੈ ਪਰਚੇ ਦਰਜ ਕਰਨ ਲਈ।
ਇਸ ਦੇ ਨਾਲ ਕਿਸੇ ਮੁਲਾਜ਼ਮ ਦੀ ਵੀ ਮਿਲੀ ਭੁਗਤ ਪਾਈ ਜਾ ਰਹੀ ਹੈ?
ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਹਾਲੇ ਸਾਡੀ, ਉਹ ਬਾਅਦ 'ਚ ਤੱਥ ਸਾਹਮਣੇ ਆਉਣਗੇ।